ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਸਭ ਤੋਂ ਪਹਿਲਾਂ ਰਿਕਵੈਸਟ ਇਹ ਹੈਗੀ ਹੈ ਵੀ ਜਿਹੜੇ ਵੀਰ ਇਹ ਵੀਡੀਓ ਆਪਣੀ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਦੋਸਤੋ, ਜਿੱਦਾਂ ਕਿ ਬਹੁਤੇ ਵੀਰਾਂ ਨੂੰ ਪਤਾ ਹੈ ਕਿ ਆਪਣੇ ਜਿਹੜੇ ਚੈਨਲ ਤੇ ਦੋਸਤੋ ਜ਼ਿਆਦਾਤਰ ਜਿਹੜਾ nili ravi ਬਰੀਡ ਨੂੰ ਪ੍ਰਮੋਟ ਵੀ ਕੀਤਾ ਜਾਂਦਾ ਹੈ, ਤੇ ਦੋਸਤੋ ਪਸ਼ੂ ਵੀ ਜਿਹੜੇ ਸੇਲ ਨੇ ਇੱਕ ਤੋਂ ਇੱਕ ਵੱਧ ਕੇ ਆਪਣੇ ਚੈਨਲ ਦੇ ਉੱਪਰ ਦੋਸਤੋ ਵੇਖਣ ਦੇ ਵਿੱਚ ਮਿਲਦੇ ਵੀ ਰਹਿੰਦੇ ਆ। ਅੱਜ ਦੋਸਤੋ ਜਿਹੜਾ ਤੁਹਾਨੂੰ ਆਪਾਂ ਹੀਰਾ ਦਿਖਾਉਣ ਜਾ ਰਹੇ ਹਾਂ ਦੋਸਤੋ, nili ravi ਦੇ ਵਿੱਚ ਮੱਝ ਦਿਖਾਉਣੀ ਆ ਦੋਸਤੋ, ਸੇਲ ਵਾਸਤੇ ਅਵੇਲੇਬਲ ਹੈਗੀ ਆ। ਦੋਸਤੋ, ਬਹੁਤ ਜ਼ਿਆਦਾ ਸ਼ੌਕੀਨ ਕਵਾਂਗੇ ਦੋਸਤੋ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਰਿਕਾਰਡ ਬਾਈ ਹੋਰਾਂ ਦੇ ਘਰੇ ਇਸ ਮੱਝ ਦਾ ਰਿਹਾ ਹੈਗਾ। ਸੋ ਕਿੰਨਾ ਸਮਾਂ ਬਾਈ ਹੋਰਾਂ ਦੇ ਕੋਲ ਰਹੀ ਆ, ਉਹ ਮੈਂ ਪੂਰੀ ਜਿਹੜੀ ਆ ਇਨਫੋਰਮੇਸ਼ਨ ਆ ਬਾਈ ਹੋਰਾਂ ਦੇ ਕੋਲੋਂ ਲਵਾਂਗੇ। ਓਨਰ ਜਿਹੜੇ ਹਨ ਦੋਸਤੋ ਵੀਰ ਬਾਜ ਸਿੰਘ ਜੀ ਹਨ। ਏਰੀਆ ਦੋਸਤੋ ਪਿੰਡ ਮਹਿਦੀਪੁਰਾ, ਪੱਟੀ ਤਹਿਸੀਲ ਆ ਦੋਸਤੋ, ਤੇ ਜ਼ਿਲ੍ਹਾ ਜਿਹੜਾ ਤਰਨਤਾਰਨ ਲੱਗਦਾ ਹੈ ਜੀ। ਡਾਕਖਾਨਾ ਪੋਸਟ ਆਫਿਸ ਜਿਹੜਾ ਦੋਸਤੋ ਖੇਮਕਰਨ ਹੈਗਾ ਆ। ਤੁਸੀਂ ਦੋਸਤੋ ਜਿਹੜੇ ਬੰਨਿਓ ਮਰਜ਼ੀ ਸਕਦੇ ਹੋ, ਜੇਕਰ ਮੋਗੇ ਵਾਲੇ ਬੰਨਿਓ, ਲੁਧਿਆਣੇ ਵਾਲੇ ਪਾਸਿਓਂ ਵੀਰਾਂ ਨੇ ਇੱਥੇ ਪਹੁੰਚ ਕਰਨੀ ਹੋਵੇ ਤਾਂ ਤੁਸੀਂ ਮਹੂ ਤੋਂ ਦੋਸਤੋ ਹਰੀਕੇ, ਹਰੀਕੇ ਤੋਂ ਦੋਸਤੋ ਪੱਟੀ ਭਿੱਖੀਵਿੰਡ ਰੋਡ ਤੇ ਤੁਸੀਂ ਆ ਸਕਦੇ ਹੋ। ਪੱਟੀ ਤੋਂ ਜਦੋਂ ਤੁਸੀਂ ਪੱਟੀ ਮੋੜ ਤੇ ਆਓਗੇ ਤੇ ਪੱਟੀ ਮੋੜ ਤੋਂ ਦੋਸਤੋ ਤੁਸੀਂ ਖੇਮਕਰਨ ਰੋਡ ਆਉਂਦਾ ਹੈਗਾ, ਜਿਹੜੇ ਰੋਡ ਤੇ ਦੋਸਤੋ ਵਰਨਾਲਾ, ਵਲਟੋਹਾ, ਘਰਿਆਲਾ ਇਹ ਪਿੰਡ ਆਉਂਦੇ ਹੈਗੇ ਆ ਦੋਸਤੋ। ਤੇ ਲਾਸਟ ਤੇ ਜਦੋਂ ਤੁਸੀਂ ਆਓਗੇ ਖੇਮਕਰਨ ਆ ਜਾਓਗੇ। ਖੇਮਕਰਨ ਤੋਂ ਦੋਸਤੋ ਪਿੰਡ ਬਿਲਕੁਲ ਤਕਰੀਬਨ ਨੇੜੇ ਹੈਗਾ, ਨਜ਼ਦੀਕ ਹੈਗਾ। ਤਿੰਨ ਚਾਰ ਕਿਲੋਮੀਟਰ ਦੀ ਜਿਹੜੀ ਦੂਰੀ ਖੇਮਕਰਨ ਤੋਂ ਇਸ ਪਿੰਡ ਦੀ ਹੈਗੀ ਆ। ਮਹਿਦੀਪੁਰਾ ਪਿੰਡ ਆ ਦੋਸਤੋ। ਬਹੁਤ ਵਧੀਆ ਚੰਗਾ ਰਵਾ ਬਾਈ ਹੋਰਾਂ ਨੇ ਜਿਹੜਾ ਸਾਂਭ ਕੇ ਰੱਖਿਆ, ਘਰ ਦਾ ਰਵਾ ਦੋਸਤੋ। nili ravi ਦੀਆਂ ਮੱਝਾਂ ਜ਼ਿਆਦਾਤਰ ਜੇਕਰ ਆਪਾਂ ਦੇਖੀਏ ਦੋਸਤੋ ਵੀ ਪੰਜ ਕਲਿਆਣੀ ਜਿਹੜੀਆਂ ਮੱਝਾਂ ਨੇ ਦੋਸਤੋ, ਉਹਨਾਂ ਨੂੰ nili ravi ਵੀਰ ਕਹਿ ਕੇ ਪ੍ਰਮੋਟ ਕਰੀ ਜਾਂਦੇ ਆ। ਪਰ ਜਿਹੜਾ ਬਿਲਕੁਲ ਬਾਰਡਰ ਏਰੀਏ ਤੇ ਦੋਸਤੋ ਇੱਥੋਂ ਮੱਝਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਗਈਆਂ ਵੀ ਨੇ। ਜਿਹੜੀਆਂ ਕਾਲੀਆਂ ਮੱਝਾਂ ਵੀ ਹਨ ਦੋਸਤੋ, ਉਹ ਵੀ ਤੁਹਾਨੂੰ ਇੱਥੇ ਜਿਹੜੀਆਂ ਨੀਲੀ ਦੇ ਵਿੱਚ ਵੇਖਣ ਦੇ ਵਿੱਚ ਮਿਲਣਗੀਆਂ। ਜਿੱਦਾਂ ਕਿ ਸਾਹਮਣੇ ਤੁਹਾਨੂੰ ਝੋਟੀਆਂ ਨਜ਼ਰ ਆ ਰਹੀਆਂ ਨੇ, ਵੀਰ ਹੋਣਾਂ ਦੇ ਕੋਲ ਜਿੰਨਾ ਵੀ ਰਵਾ ਹੈ ਬਿਲਕੁਲ nili ravi ਦਾ ਹੈਗਾ, ਬਿਲਕੁਲ ਨੀਲੀ ਦਾ ਟੱਚ ਤੁਹਾਨੂੰ ਸਾਹਮਣੇ ਜਿਹੜੀ ਹੈ ਝੋਟੀ ਦੋਸਤੋ ਵੀ ਨੀਲੀ ਦੀ ਹੈਗੀ ਆ। ਤੇ ਆਲਮੋਸਟ ਜਿਹੜੇ ਪਸ਼ੂ ਨੇ ਵੀਰ ਹੋਣਾਂ ਦੇ ਕੋਲ nili ravi ਦੇ ਹੈਗੇ ਆ। ਉਹਨਾਂ ਦੇ ਵਿੱਚੋਂ ਜਿਹੜੀ ਇੱਕ ਮੱਝ ਵੀਰ ਹੋਣਾਂ ਨੇ ਸੇਲ ਕਰਨੀ ਲਾਈ ਹੈਗੀ ਆ। ਸੋ ਬਿਲਕੁਲ ਜਿਹੜੀ ਸਲਾਹ ਉਹ ਕੁਝ ਕੁ ਦਿਨਾਂ ਦੀ ਜਿਹੜੀ ਬਣਾਈ ਸੀਗੀ, ਤੇ ਅੱਜ ਆਪਾਂ ਵੀਰ ਹੋਣਾਂ ਦੇ ਕੋਲੋਂ ਇਨਫੋਰਮੇਸ਼ਨ ਲੈ ਲਾਂਗੇ ਇਸ ਮੱਝ ਦੀ ਵੀ ਕੀ ਡਿਟੇਲ ਹੈਗੀ ਆ। ਸੋ ਜਿਸ ਵੀ ਭੈਣ ਭਰਾ ਨੂੰ, ਵੀਰ ਨੂੰ ਇਹ ਮੱਝ ਚਾਹੀਦੀ ਹੋਈ, ਪਸੰਦ ਹੋਵੇ, ਤੁਸੀਂ ਬਾਈ ਬਾਜ ਸਿੰਘ ਉਹਨਾਂ ਦੇ ਸੰਪਰਕ ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦਿਊਂਗਾ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ, ਇਹ ਮੱਝ ਖਰੀਦ ਸਕਦੇ ਹੋ। ਚੱਲਦੇ ਹਾਂ ਵਧੇਰੇ ਜਾਣਕਾਰੀ ਲਈ ਆਪਾਂ ਵੀਰ ਬਾਜ ਦੇ ਕੋਲੋਂ ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਬਾਜ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਜ ਵੀਰ ਜੀ, ਮੱਝ ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ, ਘਰ ਦੀ ਮੱਝ।
ਤੇ ਠੀਕ ਹੈ ਜੀ। ਤੇ ਵੀਰ ਜੀ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਯਾਰ ਕੀ ਤੀਜੇ ਸੂਏ ਸੂਣਾ ਇਹਨੇ ਜੀ।
ਤੀਜਾ ਸੂਆ ਸੂਣਾ ਜੀ।
ਦੋ ਸੂਏ ਸਾਡੇ ਕੋਲ ਸੂਈ ਏ, ਤੀਜੇ ਸੂਏ ਹੁਣ ਇਹਨੇ ਸੂਣਾ।
ਜੀ,
ਅਜੇ ਅੱਠ ਦਿਨ ਇਹਦੇ ਬਾਕੀ ਏ, ਅੱਠ ਦਸ ਦਿਨ ਸੂਣ ਚ ਰਹਿੰਦੇ।
ਠੀਕ ਹੈ ਜੀ। ਠੀਕ ਹੈ। ਦਿਨ ਵੀਰ ਜੀ ਕਿੰਨੇ ਕੁ ਨੂੰ ਤਰੀਕ ਨੂੰ ਦਿਨ ਪੂਰੇ ਹੋ ਰਹੇ ਨੇ?
ਦਿਨ ਜੀ ਛੇ ਅਪ੍ਰੈਲ ਨੂੰ, ਅੱਜ ਤਿੰਨ ਕਿ ਚਾਰ?
ਅੱਜ ਤਿੰਨ ਅਪ੍ਰੈਲ ਆ ਜੀ।
ਹਾਂਜੀ, ਛੇ ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ ਤੇ ਪੰਜ ਸੱਤ ਦਿਨ ਅਜੇ, ਪੰਜ ਛੇ ਦਿਨ ਉੱਤੇ ਹੀ ਲਵੇਗੀ ਇਹ।
ਠੀਕ ਹੈ ਜੀ। ਉਹ ਲੈ ਜਾਊਗੀ ਦਿਨ ਵੀ ਤਿੰਨ ਦਿਨ ਤਕਰੀਬਨ ਹਜੇ ਇਹ ਪਏ ਆ ਤੇ ਤਕਰੀਬਨ ਛੇ ਦਿਨ, ਘੱਟੋ ਘੱਟ ਅੱਠ ਨੌ ਦਿਨ ਹਜੇ।
ਪੰਜ ਸੱਤ ਦਿਨ ਇਹਨੇ ਲੈ ਜਾਣੇ ਆ। ਹਾਂ, ਛੇ ਨੂੰ ਦਿਨ ਪੂਰੇ ਹੋਣੇ ਜੀ ਇਹਦੇ।
ਠੀਕ ਹੈ ਜੀ।
ਹਾਂਜੀ, ਛੇ ਤਰੀਕ ਨੂੰ। ਆਵੇ ਬੱਚੇ ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿਣ, ਉੱਤੇ ਬਹਿਣ, ਕੋਈ ਚੱਕਰ ਨਹੀਂ ਹੈਗਾ।
ਬਿਲਕੁਲ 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 ਬਿਲਕੁਲ।
ਹਾਂ
ਸੋ ਦੋਸਤੋ, ਆ ਜਿਹੜੇ ਟਾਈਮ ਵੀਰ ਨੇ ਦੱਸ ਦਿੱਤਾ ਵੀ ਛੇ ਅਪ੍ਰੈਲ ਨੂੰ ਦਿਨ ਪੂਰੇ ਨੇ, ਉੱਪਰ ਛੇ ਤੋਂ ਸੱਤ ਦਿਨ ਪਸ਼ੂ ਲੈ ਕੇ ਵੀ ਚਲਾ ਜਾਂਦਾ ਦੋਸਤੋ। ਬਾਕੀ ਰਾਜੀ ਆ, ਵਜਨ ਵਿੱਚ ਆ, ਸੋ ਇੱਕ ਅੱਧਾ ਦਿਨ ਵੱਧ ਵੀ ਤੇ ਘੱਟ ਵੀ ਕੀ ਜ਼ਰੂਰ ਇੰਨਾ ਕੁ ਜਿਹੜਾ ਸਮਾਂ ਲੈ ਕੇ ਜਾਊਗੀ। ਜੇ ਟੋਟਲ ਆਪਾਂ ਕਾਊਂਟ ਕਰੀਏ ਤੇ ਡੇਢ ਹਫ਼ਤਾ ਤਕਰੀਬਨ ਹਜੇ ਲੈ ਜਾਊਗੀ। ਠੀਕ ਹੈ। ਸੁਣਦੀ ਨਹੀਂ ਗੀ।
ਹਾਂਜੀ।
ਮੈਂ ਤੁਹਾਨੂੰ ਉਹ ਵੀ ਵਿਖਾਊਂਗਾ ਵੀ ਕਿਉਂ ਨਹੀਂ ਸੁਣਦੀ, ਵੀ ਢਿੱਲ ਢੁੱਲ ਹਜੇ ਬਹੁਤ ਜ਼ਿਆਦੀ ਆ। ਆਰਡਰ ਵਾਲੇ ਪਾਸੇ ਵੀ ਤੁਹਾਨੂੰ ਲੈ ਕੇ ਜਾਊਂਗਾ ਮੈਂ ਇਸ ਦੇ ਵੀ ਆਰਡਰ ਦੀ ਕੁਆਲਿਟੀ ਜਿਹੜੀ ਵਿਖਾਊਂਗਾ ਦੋਸਤੋ, ਬਹੁਤ ਜ਼ਿਆਦਾ ਬਾਕਮਾਲ ਜਿਹੜੀ ਆਰਡਰ ਦੀ ਕੁਆਲਿਟੀ ਹੈਗੀ ਆ। ਜੇਕਰ ਤੁਸੀਂ ਦੇਖੋਗੇ ਦੋਸਤੋ ਤੇ ਧੁੰਨ ਤੋਂ ਲੈ ਕੇ ਬਿਲਕੁਲ ਸੂਹ ਤੱਕ ਜਿਹੜਾ ਦੋਸਤੋ ਇਸ ਨੇ ਲੇਵਾ ਬਣਾ ਕੇ ਤਿਆਰ ਕਰਨਾ ਹੈ। ਬਿਲਕੁਲ ਦੋ ਦੋਸਤੋ ਵੇਖੋ, ਆਹ ਵੇਖੋ ਜੀ ਆਰਡਰ ਦੀ ਕੁਆਲਿਟੀ। ਹਜੇ ਦੋਸਤੋ ਤਕਰੀਬਨ ਜਿੱਦਾਂ ਦਸ ਦਿਨ ਹਜੇ ਨਾ ਲਾਏ ਪਈ ਆ, ਹਜੇ ਨਾ ਬਣਾਉਣਾ ਸ਼ੁਰੂ ਹੀ ਕੀਤਾ ਤੇ ਢਿੱਲ ਢੁੱਲ ਤੁਸੀਂ ਵੇਖੋਗੇ ਬਹੁਤ ਜ਼ਿਆਦੀ ਆਰਡਰ ਦੀ। ਆਹ ਵੇਖੋ ਜੀ, ਇੱਕ ਥਣ ਦੋਸਤੋ ਵਾਈਟ ਹੈਗਾ, ਜਿੱਦਾਂ ਕਿ ਬਹੁਤ ਸੂਝਵਾਨ ਵੀਰਾਂ ਵੱਲੋਂ ਕਿਹਾ ਵੀ ਜਾਂਦਾ ਵੀ ਜੇਕਰ nili ravi ਦੇ ਵਿੱਚ ਦੋਸਤੋ ਇੱਕ ਥਣ ਵਾਈਟ ਆ ਜੇ ਤੇ ਜਿਹੜਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ, ਆ ਪਸ਼ੂ ਹੋਰ ਵੀ ਜ਼ਿਆਦਾ ਬਿਊਟੀ ਦੇ ਵਿੱਚ ਉੱਭਰ ਕੇ ਆਉਂਦਾ ਹੈਗਾ। ਇੱਕ ਵਾਰੀ ਮੈਂ ਤੁਹਾਨੂੰ ਨਿਸ਼ਾਨਾਂ ਵੱਲ ਲੈ ਜਾਂਦਾ। ਬਿਲਕੁਲ ਜਿਹੜੇ ਨਿਸ਼ਾਨ ਤੁਸੀਂ ਚਾਰੇ ਪੈਰ ਵੇਖੋਗੇ ਧੋਤੇ ਹੋਏ, ਆਹ ਵੇਖੋ ਜੀ। ਸੋ ਨਿਸ਼ਾਨ ਜਿਹੜੇ ਦੋਸਤੋ ਬਿਲਕੁਲ ਆ ਕਰੈਕਟਰ ਨੇ ਦੋਸਤੋ, ਤੁਸੀਂ ਆ ਨੀਲੀ ਦਾ ਜ਼ਰੂਰ ਚੈੱਕ ਕਰ ਲਓ।
ਹੋ ਗਿਆ।
ਬਿਲਕੁਲ ਇੱਕ ਥਣ ਵਾਈਟ ਉਹ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਬਾਕੀ ਮੂੰਹ ਮੱਥਾ ਜਿਹੜਾ ਉਹ ਤੁਸੀਂ ਵੇਖੋ, ਬਿਲਕੁਲ ਮਨਕਣੀ ਅੱਖ ਆ ਦੋਸਤੋ, ਕੁੰਡਾ ਸਿੰਗ ਆ, ਸਾਰਾ ਮੂੰਹ ਜਿਹੜਾ ਸਫੇਦ। ਆਹ ਵੇਖੋ ਜੀ। ਅੱਛਾ, ਤੇ ਇਹ ਵੀਰ ਕੀ ਇਹਦਾ ਰਿਕਾਰਡ ਰਿਹਾ ਹੈਗਾ ਪਹਿਲੇ ਸੂਬੇ ਦਾ ਕੀ ਹੈ ਤੇ ਦੂਜੇ ਸੂਬੇ ਦਾ ਕੀ ਹੈ?
ਪਹਿਲੇ ਸੂਏ ਨੇ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਚੋਇਆ ਇਹਦਾ ਪਹਿਲਣ ਪਹਿਲਣ ਮੱਝ ਦਾ।
ਪਹਿਲਣ ਦਾ ਜੀ। ਠੀਕ ਆ।
ਹਾਂਜੀ, ਦੂਜੇ ਸੂਏ ਚੌਦਾਂ ਪੰਦਰਾਂ ਵੀ ਦਿੱਤਾ ਇਹਨੇ, ਚੌਦਾਂ ਪੰਦਰਾਂ ਲੀਟਰ ਤੱਕ ਅਸੀਂ ਚੋਲੇ।
ਤੇ ਠੀਕ ਹੈ ਜੀ,
ਹੁਣ ਸਾਨੂੰ ਆਸ ਹੈ ਵੀ ਇਹ ਸੋਲਾਂ ਲੀਟਰ ਤੋਂ ਟੱਪੇਗੀ, ਇਹ ਸੋਲਾਂ ਲੀਟਰ ਤੋਂ ਦੁੱਧ ਟਪਾਵੇਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂ, ਤੇ ਚੌਦਾਂ ਲੀਟਰ ਦੁੱਧ ਤਾਂ ਅਸੀਂ ਆਮ ਹੀ ਚੋਣੇ ਨਾ ਆਪਣੀ ਸਾਂਭ ਤੇ, ਜਿੰਨੀ ਕੁ ਸਾਡੀ ਸੇਵਾ।
ਠੀਕ ਹੈ, ਠੀਕ ਹੈ। ਹਾਂ, ਨਹੀਂ ਸੇਵਾ ਵੀ ਬਾਈ ਜੀ ਚੰਗੀ ਆ, ਵੀ ਸੇਵਾ ਮੈਨੂੰ ਲੱਗਦਾ ਵੀ ਇਸ ਤੋਂ ਅੱਗੇ ਤਾਂ ਰੱਬ ਦਾ ਨਾਂ ਹੀ ਆ, ਵੀ ਮੈਂ ਜਿੱਥੋਂ ਤੱਕ ਵੇਖ ਰਿਹਾ।
ਹਾਂਜੀ ਹਾਂਜੀ ਹਾਂਜੀ, ਚਲੋ।
ਚਲੋ ਬਾਕੀ ਹਰ ਇੱਕ ਦਾ ਆਪੋ ਆਪਣਾ ਹੱਥ ਹੁੰਦਾ ਤੇ ਮਾਲਕ ਦੀ ਕਿਰਪਾ ਦੋਸਤੋ, ਬਹੁਤ ਵਧੀਆ ਵਜਨ ਕੱਦ ਕਾਠੀ ਵੀ ਸੋਹਣਾ ਹੈਗਾ।
ਹਾਂਜੀ ਹਾਂਜੀ ਹਾਂਜੀ
ਮਧਰੀ ਗੋਡੀ ਦੇ ਵਿੱਚ nili ravi ਦੋਸਤੋ ਅਕਸਰ ਪਾਈ ਗਈ ਆ, ਮਧਰੀ ਗੋਡੀ ਆ ਤੇ ਸੀਲ ਸਲੱਗ ਪੂਰੀ ਹੈਗੀ ਆ।
ਬਹੁਤ ਸੀਲ ਮਾਝੇ।
ਤੇ ਚਵਾਈ ਵੀਰ ਜੀ ਨਾਰਮਲੀ ਆਪਾਂ ਹੀ ਕਰਦੇ ਆ,
ਹਾਂ ਵੀਰ, ਵੱਡਾ ਵੀਰ ਕਰਦਾ।
ਤੇ ਪੋਲੀ ਆ ਧਾਰ ਵੀ ਕਿਸੇ ਗੱਲੋਂ ਵੀ ਚਾਰੇ ਥਣ ਮੋਟੀ ਧਾਰ ਵਰਦੀ ਆ।
ਪੋਲੀ ਬਿਲਕੁਲ ਵਧੀਆ, ਮੁੱਠੀ ਵਾਲਾ ਥਣ ਏ। ਬਿਲਕੁਲ ਵਧੀਆ, ਥਣਾਂ ਦੇ ਪਿੱਛੇ ਦੀ ਹਰ ਇੱਕ ਚੀਜ਼ ਦੀ ਅਸੀਂ ਗਰੰਟੀ ਲਿਖ ਕੇ ਦੇ ਸਕਦੇ।
ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਮੈਂ ਬੈਕ ਕੈਮਰੇ ਤੋਂ ਵੀ ਵੀਰ ਹੁਣਾਂ ਨੂੰ ਪੁੱਛਿਆ ਸੀ ਵੀ ਐਡੀ ਵੱਡੀ ਮੱਝ ਸੇਲ ਕਰਨ ਦਾ ਮਤਲਬ ਕੀ ਕਾਰਨ ਹੋ ਸਕਦਾ, ਤੇ ਵੀਰ ਹੁਣਾਂ ਨੇ ਕਿਹਾ ਸੀ ਵੀ ਪਸ਼ੂ ਸਾਡੇ ਕੋਲ ਹੋਰ ਵੀ ਵਧੇਰੇ ਨੇ, ਪੈਲੀ ਨਾਲ ਵੀ ਜਿਹੜਾ ਪੈਲੀ ਦਾ ਵੀ ਜਿਹੜਾ ਕਾਰੋਬਾਰ ਵੀ ਸੁੱਖ ਨਾਲ ਵਾਧੂ ਆ, ਤੇ ਜਿਹੜੇ ਪਸ਼ੂ ਓਨੇ ਕੁ ਸਾਂਭ ਹੁੰਦੇ ਆ ਵੀ ਜਿੰਨਾ ਕੁ ਪਸ਼ੂ ਅੱਗੇ ਤਿਆਰ ਹੋ ਜਾਂਦਾ, ਸਮੇਂ ਤੇ ਆ ਜਾਂਦਾ, ਉਹ ਸੇਲ ਕਰ ਦਈਦਾ। ਚਾਹੇ nili ravi ਦੀ ਕੋਈ ਮੱਝ ਚੰਗੀ ਹੋਵੇ, ਚਾਹੇ ਥੋੜ੍ਹੀ ਦਰਮਿਆਨੇ ਦੁੱਧ ਵਾਲੀ ਹੋਵੇ, ਪਰ ਸੇਲ ਜ਼ਰੂਰ ਕਰ ਦਈਦੀ ਹੈ ਜਦੋਂ ਵੀ ਕੋਈ ਟਾਈਮ ਤੇ ਦੋਸਤੋ ਆਉਂਦੀ ਆ। ਤੇ ਇਸ ਵਾਰ ਵੀਰ ਹੁਣੀ ਅੱਜ nili ravi ਦੀ ਮੱਝ ਸੇਲ ਕਰਦੇ ਪਏ ਸੀਗੇ। ਤੇ ਬਾਕੀ ਦੋਸਤੋ ਮੈਂ ਤੁਹਾਨੂੰ ਖੋਲ੍ਹ ਕੇ ਇੱਕ ਵਾਰੀ ਤੋੜ ਕੇ ਜ਼ਰੂਰ ਵਿਖਾ ਦੇਣਾ। ਵੀਰ ਬਾਜ ਸਿੰਘ ਨੂੰ ਕਹੂੰਗਾ ਵੀਰ ਜੀ ਨੂੰ ਖੋਲ੍ਹ ਕੇ ਆਪਾਂ ਤੋੜ ਕੇ ਵਿਖਾ ਦਈਏ ਭੈਣ ਭਰਾਵਾਂ ਨੂੰ।
ਲਗਾ ਲਿਆ ਨੂੰ ਮੇਰਾ।
ਬਾਕੀ ਦੋਸਤੋ ਪਿੱਠ ਪੂੜਾ ਤੁਸੀਂ ਜ਼ਰੂਰ ਚੈੱਕ ਕਰੋ, ਸੋਹਣਾ ਪਿੱਠ ਪੂੜਾ। ਮੈਂ ਬਿਲਕੁਲ ਤੁਹਾਨੂੰ ਹੌਲੀ ਦਿਖਾ ਦੂੰਗਾ, ਕੋਈ ਕਾਹਲੀ ਨਹੀਂ ਆਪਾਂ ਕਰਦੇਗੇ, ਕਿਉਂਕਿ ਚੰਗੀ ਸ਼ੈ ਆ, ਸ਼ੌਕੀਨ ਸ਼ੈ ਆ, ਤੇ ਚੰਗੇ ਭੈਣ ਭਰਾ ਚੰਗੇ ਦੇ ਘਰ ਜਾਵੇ ਦੋਸਤੋ ਤੇ ਬਹੁਤ ਵਾਧੇ ਵਾਲੀ ਗੱਲ ਆ। ਅਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਆ। ਸੋ ਦੋਸਤੋ ਤੁਸੀਂ ਵੇਖ ਸਕਦੇ ਹੋ ਬਿਲਕੁਲ ਰਾਜੀ ਵਜਨ ਦੇ ਵਿੱਚ ਦੋਸਤੋ ਮੱਝ nili ravi ਦੀ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਅਡਰ ਦੀ ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਜ਼ਰੂਰ ਕਰ ਲਿਓ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ। ਬਾਕੀ ਤੁਸੀਂ ਮੌਕੇ ਤੇ ਘਰੇ ਆ ਕੇ ਤਿੱਪ ਕੇ ਵੇਖੋ, ਸਾਰੇ ਥਣਾਂ ਦੀ ਚੈੱਕ ਪਾਸ ਜਿਹੜੀ ਤੁਸੀਂ ਕਰ ਸਕਦੇ ਹੋ ਦੋਸਤੋ ਤਿੱਪ ਕੇ, ਕਿਉਂਕਿ ਹਜੇ ਦਿਨ ਜਿਹੜੇ ਆ ਲੈ ਜਾਣੇ ਆ ਮੱਝ ਨੇ। ਠੀਕ ਹੈ ਵੀਰ ਜੀ, ਲੈ ਜਾਓ। ਆ ਸੋ ਦੋਸਤੋ ਵੀਰ ਨੇ ਇੱਕ ਗੱਲ ਕਹੀ ਸੀ ਬਾਜ ਸਿੰਘ ਨੇ ਵੀ ਜਿਹੜਾ ਅਡਰ ਆ ਵੀਰ ਜੀ, ਅਡਰ ਦੀ ਕੁਆਲਿਟੀ ਕਿੱਡੀ ਕੁ ਬਣਦੀ ਹੁੰਦੀ ਹੈ ਤਕਰੀਬਨ?
ਆਰਟ ਦੀ ਕੁਆਲਿਟੀ ਇਹ ਤੋਂ ਤੁਰਿਆ ਨਹੀਂ ਜਾਂਦਾ। ਜਦੋਂ ਮੈਂ ਸੂ ਕੇ ਆ ਗਈ ਨਾ, ਬਿਲਕੁਲ ਆ ਸਾਰਾ ਪਿੱਛੋਂ ਇੱਥੋਂ ਵਾਲਾ ਆ ਜਾਣਾ ਇੱਥੇ ਤੱਕ ਗੋਡਿਆਂ ਤੱਕ।
ਇਹ ਮਤਲਬ ਕਿ ਹਾਂਜੀ ਹਾਂਜੀ ਗੋਡਿਆਂ ਤੱਕ ਆ ਜਾਏਗੀ ਆ। ਠੀਕ ਆ,
ਆਰਟ ਦੀ ਕੁਆਲਿਟੀ ਤਾਂ ਦੋ ਚੌਂ ਦਿਨਾਂ ਨੂੰ ਪਤਾ ਲੱਗ ਜਾਣਾ।
ਬਿਲਕੁਲ ਬਿਲਕੁਲ।
ਹਾਂਜੀ।
ਆ ਤੇ ਵੀਰ ਬਾਜ ਇਹ ਕਿਹੜੇ ਮਾਲੀ ਤੋਂ ਗੱਭਣ, ਕਿਹੜੇ ਮਾਲੀ ਤੋਂ?
ਇਹ ਮਾਲੀ ਦੇ ਦੂਜਾ ਕੋਹੇ ਨੂਰ ਤੋਂ ਟੀਕਾ ਭਰਾਇਆ ਹਰਕੀ।
ਕੋਹੇ ਨੂਰ nili ravi ਦਾ ਚੂੜ ਚੱਕ ਵਾਲਾ ਦੋਸਤੋ ਜਿਹੜਾ ਮਾਲੀ ਆ ਸਰਦਾਰ ਬੂਟਾ ਸਿੰਘ ਜੀ ਦਾ, ਉਹਦੇ ਤੋਂ ਦੋਸਤੋ ਗੱਭਣ ਹੈਗੀ ਏ।
ਹਾਂਜੀ ਹਾਂਜੀ ਹਾਂਜੀ।
ਸੋ ਉਮੀਦ ਕਰਦੇ ਆ ਚੰਗੇ ਰਿਜ਼ਲਟ ਦੇਵੇਗੀ। ਤੇ ਵੀਰ ਪਹਿਲਾਂ ਜਿਹੜੇ ਬੱਚੇ ਪਾਏ ਸੀ ਕੱਟੀਆਂ ਜਾਂ ਕੱਟੇ ਪਾਏ ਆ, ਕੋਈ ਚੀਜ਼ ਦੱਸਿਆ?
ਇਹ ਪਿਛਲੇ ਸੂਏ ਦਾ ਕੱਟਾ ਸੀ ਇੱਕ, ਉਹ ਸਗੋਂ ਅਸੀਂ ਰੱਖਣਾ ਸੀ, ਬੜਾ ਵਧੀਆ ਕੱਟਾ ਸੀ ਉਹ ਵੀ ਟੀਕੇ ਦਾ, ਤੇ ਉਹ ਥੋੜਾ ਜਿਹਾ ਫਿਰ ਨਾ ਦੁੱਧ ਦਾ ਨਾ ਜ਼ਿਆਦਾ ਛੱਡਤਾ ਤੇ ਉਹ ਮਰ ਗਿਆ ਕੱਟਾ।
ਠੀਕ ਹੈ ਜੀ। ਸੋ ਮੋਗੇ ਵਾਲਿਓ ਵੀਰਿਓ ਤੇ ਲੁਧਿਆਣੇ ਵਾਲੇ ਵੀਰਿਓ ਤੇ ਜਲੰਧਰ ਵਾਲੇ ਵੀਰਿਓ ਵੀ ਖਾਸ ਇੱਕ ਅਪੀਲ ਕਰਦਾ ਪਿਆ ਵੀ ਜਿਹੜੇ ਭੈਣ ਭਰਾ ਨੂੰ ਖਾਸ ਤੌਰ ਤੇ ਚਾਹੀਦੀ ਹੈ ਮੱਝ, ਤੁਸੀਂ ਜ਼ਰੂਰ ਦੇਰੀ ਨਾ ਕਰਿਓ। ਵੀ ਮੈਂ ਤਾਂ ਨਾ ਵੀ ਕੁਝ ਕੁ ਘੰਟੇ ਦਾ ਜਿਹੜਾ ਸਮਾਂ ਹੀ ਨਿਕਲੇ, ਕਿਉਂਕਿ ਵੀ ਪਸ਼ੂ ਹੈ ਜਿਹੜਾ ਦੋਸਤੋ ਛੱਡਣ ਵਾਲਾ ਨਹੀਂ ਹੁੰਦਾ ਗਾ, ਉੱਥੇ ਮੈਂ ਆਪ ਕਹਿ ਦਿੰਦਾ। ਤੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਇੱਕ ਵਾਰੀ ਮੈਂ ਤੁਹਾਨੂੰ ਨੇੜੇ ਤੋਂ ਖੜੀ ਖਲੋਤੀ ਦਾ ਵੀ ਬਿਲਕੁਲ ਤਸੱਲੀ ਕਰਵਾ ਦਿੰਦਾ, ਕਿਉਂਕਿ ਕਿਸੇ ਪਾਸਿਓਂ ਜਿਹੜਾ ਅਧੂਰਾ ਕੰਮ ਰਹਿ ਨਾ ਜਾਵੇ। ਆਹ ਲਓ ਜੀ, ਸੋਹਣਾ ਆਰਡਰ ਹੈਗਾ ਦੋਸਤੋ, ਹਜੇ ਬਣਾਵੇਗੀ, ਹਜੇ ਸਮਾਂ ਦਸ ਦਿਨ ਹੈਗਾ। ਦਸਾਂ ਦਿਨਾਂ 'ਚ ਜਿਹੜਾ ਬਹੁਤ ਕੁਛ ਸਾਹਮਣੇ ਆ ਜਾਏਗਾ ਵੇਖਣ 'ਚ। ਆਹ ਲਓ ਜੀ। ਆ ਠੀਕ ਹੈ ਵੀਰ ਜੀ। ਤੇ ਬਾਜ ਵੀਰ ਜੀ, ਕੀ ਨੰਬਰ ਕਿੰਨੇ ਆਪਣੇ, ਸੰਪਰਕ ਨੰਬਰ ਕੀ ਹੈ ਜੀ?
ਨੰਬਰ ਆਪਣਾ ਅਠਾਨਵੇਂ ਪੰਜ ਬਵੰਜਾ ਇਕਤਾਲੀ ਇੱਕ ਛਿਆਲੀ।
ਇੱਕ ਵਾਰੀ ਫਿਰ ਬੋਲ ਦਈਏ ਵੀਰ ਜੀ।
ਅਠਾਨਵੇਂ ਪੰਜ ਬਵੰਜਾ ਇਕਤਾਲੀ ਇੱਕ ਛਿਆਲੀ।
ਠੀਕ ਆ।
ਹਾਂਜੀ
ਸੋ ਵੀਰ ਜੀ, ਇੱਕ ਹਰ ਇੱਕ ਵੀਰ ਨੂੰ ਹੁੰਦਾ ਵੀ ਪਸ਼ੂ ਦੀ ਡਿਮਾਂਡ ਕੀ ਆ, ਕੀ ਮੁੱਲ ਕਰਦੇ ਆ ਤੇ ਕੀ ਡਿਮਾਂਡ ਆ, ਦੱਸ ਦਈਏ ਭੈਣ ਭਰਾਵਾਂ ਨੂੰ ਤਾਂ ਜੋ ਉਹਨਾਂ ਦੀ ਸਮਝ ਵਿੱਚ ਆਵੇ ਚੀਜ਼ ਤੇ ਉਹ ਖਰੀਦ ਸਕਣ।
ਹਾਂਜੀ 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 ਡਿਮਾਂਡ ਅਸੀਂ ਜੀ ਇਹਦੀ ਡੇਢ ਲੱਖ ਰੁਪਈਆ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ,
ਤੇ ਡੇਢ ਲੱਖ ਦੇ ਵਿੱਚੋਂ ਵੀਰ ਜੀ ਮਾਨਤਾਨ ਕਿੰਨਾ ਕੁ ਕਰੋਗੇ ਭਲੇ?
ਮਾਨਤਾਨ ਚਲੋ ਕੋਈ ਵੀਰ,
ਦੱਸਣਾ ਚਾਹੋਗੇ ਕਿ ਵੀ ਜਾਂ ਫੋਨ ਤੇ ਕਿਸੇ ਭੈਣ ਭਰਾ ਨਾਲ ਆਪਣੇ ਆਪ ਕਰ ਲਓਗੇ?
ਚਲੋ ਫੋਨ ਤੇ ਚਲੋ ਕੋਈ ਹੋ ਜੂ ਮਾਨਤਾਨ, ਜੇ ਕੋਈ ਵੀਰ ਦੂਰੋਂ ਆਊਗਾ ਉਹਦਾ ਮਾਨਤਾਨ ਕਰਾਂਗੇ ਵੀ ਜਿੰਨਾ ਕੁ ਕਿਸੇ ਦਾ ਕੋਈ ਕਿਰਾਇਆ ਕਰੋਇਆ ਲੱਗੂਗਾ ਉਹ ਜੋ ਹਿਸਾਬ ਨਾਲ ਹੋਊਗਾ ਕਰ ਲਾਂਗੇ।
ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ, ਵਪਾਰ ਦੇ ਲਾਈਨ ਦੀ ਜਿਹੜੀ ਇਹ ਮੱਝ ਨਹੀਂ ਸੀਗੀ, ਕਿਉਂਕਿ ਵੀਰ ਉਹਨਾਂ ਦੇ ਘਰ ਦੇ ਸਾਂਭੇ ਹੋਏ ਪਸ਼ੂਆਂ ਦੇ ਵਿੱਚੋਂ ਇਹ ਮੱਝ ਆਪਾਂ ਤੁਹਾਨੂੰ ਦਿਖਾਈ ਆ। ਤੇ ਡੇਢ ਲੱਖ ਰੁਪਈਆ ਜਿਹੜੀ ਡਿਮਾਂਡ ਵੀਰ ਨੇ ਕੀਤੀ ਆ, ਮੁੱਲ ਕੀਤਾ ਡੇਢ ਲੱਖ ਰੁਪਈਆ। ਸੋ ਦੋਸਤੋ, ਡੇਢ ਲੱਖ ਦੇ ਵਿੱਚੋਂ ਜਿੰਨਾ ਵੀ ਬਣਦਾ ਹੋਇਆ ਘਰ ਪਹੁੰਚਿਆਂ ਦਾ ਮਾਣ ਤਾਣ, ਦੂਰ ਦਰਾਡਾ ਦਾ ਜਿਹੜਾ ਸਫ਼ਰ ਹੈ ਉਹ ਵੇਖਦੇ ਹੋਏ ਉਹ ਜ਼ਰੂਰ ਕੀਤਾ ਜਾਵੇਗਾ। ਬਾਕੀ ਉਮੀਦ ਕਰਦੇ ਹਾਂ ਕਿ ਇੱਕ ਬਹੁਤ ਚੰਗੀ milk ਲਾਈਨ ਦੀ, ਚੰਗੇ ਬਲੱਡ ਲਾਈਨ ਦੀ, ਚੰਗੀ ਬਿਊਟੀ ਦੇ ਵਿੱਚ, ਚੰਗੀ ਬਰੀਡ ਦੇ ਵਿੱਚ ਬਿਲਕੁਲ ਜਿਹੜੀ ਚੀਜ਼ ਆ ਤੁਹਾਡੇ ਘਰੇ ਜਾਵੇਗੀ। ਉਮੀਦ ਕਰਦੇ ਹਾਂ, ਚੰਗੀ ਕਰਦੇ ਹਾਂ, ਕਿਉਂਕਿ ਮੱਝ ਦਾ ਜਿਹੜਾ ਪਿਛਲਾ ਰਿਕਾਰਡ ਆ ਦੂਜੇ ਪਹਿਲੇ ਸੂਬੇ ਦਾ ਵੀ ਜਿਹੜਾ ਚੰਗਾ ਹੈਗਾ। ਤੇ ਵੀਰੇ ਇੱਕ ਗੱਲ ਜਿਹੜੀ ਫਾਈਨਲੀ ਆ ਵੀ ਬਾਕੀ ਸੁਭਾਗੀ ਕਿੱਦਾਂ ਦੀ ਹੈ ਜੀ, ਸੁਭਾਅ ਵਗੈਰਾ ਕਿੱਦਾਂ?
ਸੁਭਾਅ ਵੇਖ ਲਓ, ਠੰਡੀ ਸੀਲ। ਮੈਂ ਹੁਣ ਜਿਸ ਤਰ੍ਹਾਂ ਇਸ ਤਰ੍ਹਾਂ ਕੋਈ ਬੰਦਾ ਆ ਜਾਏ ਤੇ ਇਹਦੇ ਡੰਗਰ ਖਲੋਂਦੇ ਹੀ ਨਹੀਂਗੇ।
ਬਿਲਕੁਲ,
ਤੁਸੀਂ ਹੁਣ ਕੈਮਰਾ ਘੁਮਾਉਂਦੇ ਜੇ, ਜਿੱਥੇ ਮਰਜ਼ੀ ਛੱਡ ਗਿਆ ਬੱਚੇ ਆਪਣੇ, ਆਹ ਵੇਖੋ ਬੱਚੇ ਨਾਲ ਥੱਲੇ ਜਿੱਥੇ ਮਰਜ਼ੀ ਤੁਰੇ ਫਿਰਨ, ਭਾਵੇਂ ਬੱਚੇ ਬਹਿ ਕੇ ਥਣਾਂ ਨੂੰ ਹੱਥ ਲਾਈ ਜਾਣ, ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਆ ਬਿਲਕੁਲ ਬਿਲਕੁਲ ਸਹੀ ਹੈ ਜੀ।
ਬਾਕੀ ਸਾਡੇ ਘਰ ਦੇ ਜੀ ਵੀ ਸਾਰੇ ਮੱਝਾਂ ਚੋਂਦੇ ਆ, ਇਹ ਨਹੀਂ ਕੋਈ ਟੈਨਸ਼ਨ, ਜਿਹੜਾ ਮਰਜ਼ੀ ਇਹਨੂੰ ਚੋਵੇ, ਇਹ ਨਹੀਂ ਕੋਈ ਹੱਥ ਵਾਲੇ ਕੰਮ ਨਹੀਂ ਹੈਗਾ।
ਠੀਕ ਹੈ ਵੀਰ ਜੀ, ਬਿਲਕੁਲ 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 ਬਿਲਕੁਲ
ਹਾਂਜੀ, ਆਪਾਂ ਕਿਹੜੀ ਵੀ ਪਾਸਿਓਂ ਲਿਆਂਦੀ, ਸਾਨੂੰ ਪਤਾ ਨਹੀਂ ਗਾ ਇਹ ਮਹਿੰ ਦਾ।
ਬਿਲਕੁਲ
ਬਾਕੀ ਇਹਦੀ ਗਰੰਟੀ ਸਾਡੀ ਪਿੱਛੇ ਦੀ, ਥਣਾਂ ਦੀ, ਹਰ ਇੱਕ ਚੀਜ਼ ਦੀ ਅਸੀਂ ਗਰੰਟੀ ਦੇ ਸਕਦੇ।
ਬਿਲਕੁਲ ਜੀ, ਸਹੀ ਹੋ ਗਿਆ ਜੀ।
ਵੀ ਪਿੱਛੋਂ ਲਿਆਂਦੀ ਹੋਵੇ, ਹਾਂ ਅਸੀਂ ਆਖ ਕੇ ਵੀ ਸਾਨੂੰ ਕੀ ਪਤਾ ਇਹਦੇ ਬਾਰੇ, ਅਸੀਂ ਪਿੱਛੋਂ ਲਈ, ਸਾਡੇ ਕੋਲ ਤਾਂ ਆਹੋ ਕੁਛ ਹੀ।
ਬਿਲਕੁਲ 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 ਬਿਲਕੁਲ
ਹਾਂਜੀ, ਜਿੰਨਾ ਕੁ ਕੁਛ ਅਸੀਂ ਤੁਹਾਨੂੰ ਦੇ ਸਕਦੇ ਹਾਂ, ਬਾਕੀ ਜੋ ਵੀ ਤੁਹਾਡੇ ਸਾਹਮਣੇ ਚੀਜ਼।
ਬਿਲਕੁਲ ਬਿਲਕੁਲ। ਸੋ ਦੋਸਤੋ, ਭਰਿਆ ਭਾਂਡਾ ਹੈਗਾ ਅੱਜ ਦੇ ਸਮੇਂ ਦੇ ਵਿੱਚ। ਬਾਕੀ ਵੀਰ ਹੋਣਾ ਨੇ ਤਕਰੀਬਨ ਆਪਦੇ ਹੱਥੀਂ ਇਸ ਦੀ ਚੁਆਈ ਵੀ ਕੀਤੀ ਆ, ਘਰ ਦੀ ਇਹ ਮੱਝ ਆ, ਜਿੰਨੇ ਵੀ ਘਰ ਦੇ ਐਨੀਮਲ ਆ ਵੀਰ ਹੋਣਾ ਦੇ ਕੋਲ ਤੁਸੀਂ ਵੇਖ ਸਕਦੇ ਹੋ। ਸੋ ਜਿਸ ਨੂੰ ਵੀ ਇਹ ਪਸੰਦ ਹੋਵੇ ਮੱਝ ਤੁਸੀਂ ਜ਼ਰੂਰ ਖਰੀਦ ਸਕਦੇ ਹੋ ਦੋਸਤੋ। nili ravi ਦੇ ਵਿੱਚ ਦੋਸਤੋ ਬਹੁਤ ਸ਼ਾਨਦਾਰ ਮੱਝ ਬਹੁਤ ਵਧੀਆ ਚੰਗੀ ਆ, ਹਰ ਪਾਸਿਓਂ ਚੰਗੀ ਆ ਦੋਸਤੋ। ਤੇ ਬਰੀਡਰ ਵੀਰ ਵੀ ਜਿਹੜੀ ਆ ਉਹ ਵੀ ਜ਼ਰੂਰ ਖਰੀਦ ਸਕਦੇ। ਬਾਕੀ ਅੱਗੇ ਜਿਹੜਾ ਤੁਸੀਂ ਦੋਸਤੋ ਆ ਬਰੀਡ ਪਰਪਸ ਦੇ ਉੱਪਰ ਜਿਹੜਾ ਵਰਕ ਕਰਨਾ ਚਾਹੁੰਦੇ ਹੋ, ਇਸ ਮੱਝ ਦੇ ਵਿੱਚੋਂ ਜੇਕਰ ਤੁਸੀਂ ਅੱਗੇ ਚੰਗੀ ਇਨਸੈਮੀਨੇਸ਼ਨ ਜਿਹੜੀ ਆ ਕਰਕੇ ਅੱਗੇ ਬਰੀਡ ਵਧਾਉਣਾ ਚਾਹੁੰਦੇ ਹੋ, ਤੇ ਮੈਂ ਸੋਚਦਾ ਵੀ ਸ਼ਾਇਦ ਬਹੁਤ ਜਿਹੜਾ ਬੈਸਟ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।